ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਕਥਾ ਬਹੁਤ ਅਹਿਮ ਹੈ। ਗਿਆਨੀ ਸੰਤ ਸਿੰਘ ਮਸਕੀਨ ਹੋਣੀ ਰਾਧਾ ਸਵਾਮੀਆਂ ਦੇ ਨਾਲ ਉਹਨਾਂ ਦਾ ਵੀਰੋ ਮੁਕਾਲਮਾ ਹੋਇਆ, ਆਪਸ ਵਿੱਚ ਦਲਾਇਲ ਹੋਏ ਤੇ ਸੰਤ ਮਸਕੀਨ ਨੇ ਉਹਨਾਂ ਨੂੰ ਕੁਝ ਇਹੋ ਜਿਹੇ ਦਲਾਇਲ ਦਿੱਤੇ ਕਿ ਸੰਤ ਮਸਕੀਨ ਦੇ ਦਲਾਇਲ ਸੁਣ ਕੇ ਰਾਧਾ ਸਵਾਮੀ ਭੱਜ ਗਏ। ਆਖਰ ਕਿਸ ਮਸਲੇ ਤੇ ਦਲਾਇਲ ਹੋਏ, ਬਹਿਸ ਹੋਈ? ਰਾਧਾ ਸਵਾਮੀ ਕਹਿੰਦੇ ਹੈ ਕਿ ਜਿਸ ਤਰ੍ਹਾਂ ਹਿੰਦੂ ਹੈ ਉਹ ਪੱਥਰ ਦੀ ਪੂਜਾ ਕਰਦੇ ਹੈ ਤੇ ਸਿੱਖ ਕਾਗਜ਼ ਦੀ ਪੂਜਾ ਕਰਦੇ ਹੈ। ਤੇ ਸੰਤ ਮਸਕੀਨ ਨੇ ਜਦੋਂ ਇਸ ਦੇ ਉੱਪਰ ਦਲਾਇਲ ਦਿੱਤੇ ਤੇ ਫਿਰ ਰਾਧਾ ਸਵਾਮੀ ਭੱਜ ਗਏ। ਸੰਤ ਸਿੰਘ ਮਸਕੀਨ ਹੁਣੀ ਅੱਜ ਪੂਰੀ ਤਫਸੀਲ ਦੱਸ ਰਹੇ ਹੈ, ਉਹਦੀ ਬਹਿਸ ਹੋਈ, ਦਲਾਇਲ ਹੋਏ, ਉਹਨਾਂ ਦੇ ਬਾਰੇ ਦੱਸ ਰਹੇ। ਇਸ ਕਰਕੇ ਵੀਰੋ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਨਾ ਤੇ ਜਿਹੜੇ ਰਾਧਾ ਸਵਾਮੀਆਂ ਦੇ ਮੰਨਣ ਵਾਲੇ ਹੈ, ਜਿਹਨਾਂ ਨੂੰ ਬੜਾ ਬੁਰਾ ਲੱਗਦਾ ਹੈ, ਉਹ ਵੀ ਵੀਡੀਓ ਧਿਆਨ ਨਾਲ ਸੁਣਨ, ਫਿਰ ਦਲਾਇਲ ਦੇ ਨਾਲ ਗੱਲ ਕਰਨ। ਸੋ ਚੱਲ ਕੇ ਵੀਰ ਵੀਡੀਓ ਦੇ ਇਸ ਦੇ ਬਾਰੇ ਜਾਣਦੇ।
ਦੂਸਰੀ ਤਰਕ ਵੀ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ, ਸਮਾਂ ਆਉਣ ਲੱਗਾ ਨਿਰੰਕਾਰੀ ਤੇ ਰਾਧਾ ਸਵਾਮੀਆਂ ਦੀ। ਉਹ ਮੈਨੂੰ ਕਹਿਣ ਲੱਗੇ, ਹਜ਼ਾਰਾਂ ਸਾਲ ਤੋਂ ਜੈਨ, ਬੌਧ ਤੇ ਸਨਾਤਨੀ ਪੱਥਰ ਦੀ ਪੂਜਾ ਕਰਦੇ ਰਹੇ, ਸਿੱਖ ਕਾਗਜ਼ ਦੀ ਪੂਜਾ ਕਰਦੇ ਰਹੇ, ਕਾਗਜ਼ ਦੀ ਪੂਜਾ ਕਰਦੇ।
ਉਹ ਬਹੁਤ ਵੱਡਾ ਇਲਜ਼ਾਮ ਹੈ। ਕੀ ਸੱਚ ਹੈ?
ਕੋਈ ਨਵੀਂ ਖੇਡ ਤਾਂ ਨਾ ਹੋਈ। ਜਾਗਤ ਜੋਤ ਜਪੈ ਨਿਸਬਾਸਰੇ ਕਿੱਥੇ ਹੋ ਗਈ?
ਹੂੰ
ਇਹ ਗੱਲ ਕਿੱਥੇ ਗਈ? ਮੈਨੂੰ ਕਹਿਣ ਲੱਗੇ, ਪੱਥਰ ਤੇ ਕਾਗਜ਼ ਤੁਸੀਂ ਸਪਸ਼ਟ ਕਰ ਸਕਦੇ ਹੋ? ਕਾਗਜ਼ ਚੇਤਨ ਹੈ ਤੇ ਪੱਥਰ ਜੜ ਹੈ। ਜੇ ਪੱਥਰ ਜੜ ਹੈ ਤਾਂ ਕਾਗਜ਼ ਵੀ ਜੜ ਹੈ। ਫਿਰ ਜੜ ਗੁਰੂ ਹੈ, ਕਾਗਜ਼ ਗੁਰੂ ਹੈ।
ਹੂੰ
ਉਹ ਪੱਥਰ ਨੂੰ ਪੂਜਦੇ ਰਹੇ, ਤੁਸੀਂ ਕਾਗਜ਼ ਨੂੰ ਪੂਜਦੇ। ਭਗਤ ਰਵਿਦਾਸ ਜੀ ਦਾ ਇੱਕ ਬੋਲ ਉਸ ਜ਼ਮਾਨੇ 'ਚ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਫਿਰ ਇਹ ਕਿਤਾਬ ਜੋ ਲਿਖੀ ਤੇ ਥਾਂ ਥਾਂ ਤੇ ਵੰਡੀ।
ਹੂੰ
ਭਗਤ ਜੀ ਦਾ ਬੋਲ, ਤਰ ਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਕਾਗਜ਼ ਦੀ ਵਿਚਾਰ ਕਰੋ, ਕਾਗਜ਼ ਕੋਈ ਪੂਜਨੀਕ ਨਹੀਂ ਹੈ, ਕੋਈ ਮਹਾਨ ਨਹੀਂ ਹੈ, ਕੋਈ ਉੱਤਮ ਨਹੀਂ ਹੈ।
ਬਿਲਕੁਲ।
ਪੁਰਾਣੇ ਜ਼ਮਾਨੇ 'ਚ ਬਣਦਾ ਸੀ ਤਾੜੀ ਦੇ ਬੁਰਾਦੇ 'ਚ, ਅੱਜ ਕੱਲ੍ਹ ਬਾਂਸ ਤੋਂ ਬਣਦਾ ਹੈ, ਲੱਕੜਾਂ ਤੋਂ ਬਣਦਾ ਹੈ, ਘਾਸ ਤੋਂ ਬਣਦਾ ਹੈ।
ਹੂੰ
ਉਸ ਜ਼ਮਾਨੇ 'ਚ ਤਾੜੀ ਤੋਂ ਬਣਦਾ ਸੀ ਤੇ ਤਾੜੀ ਦਾ ਦਰਖਤ ਖਜੂਰ ਜੈਸਾ ਹੁੰਦਾ, ਉਹਦੇ 'ਚ ਇੱਕ ਰਸ ਨਿਕਲਦਾ, ਉਹਦੇ 'ਚ ਸ਼ਰਾਬ ਵਰਗਾ ਨਸ਼ਾ ਹੈ।
ਹੂੰ
ਤਾੜੀ ਦੇ ਠੇਕੇ ਨੇ ਬੰਗਾਲ ਦੇ 'ਚ, ਬਿਹਾਰ ਦੇ 'ਚ, ਆਸਾਮ ਦੇ 'ਚ ਔਰ ਯੂਪੀ ਦੇ 'ਚ ਤਾੜੀ ਵਿਕਦੀ ਹੈ। ਜਿਵੇਂ ਠੇਕਿਆਂ ਤੇ ਉੱਥੇ ਸ਼ਰਾਬ ਵਿਕਦੀ ਹੈ ਭਾਰਤ ਦੇ 'ਚ, ਇਸ ਤਰ੍ਹਾਂ ਤਾੜੀ ਵਿਕਦੀ। ਤਾੜੀ 'ਚ ਨਸ਼ਾ ਹੈ।
ਇਹ ਦਰਖਤ ਖਜੂਰ ਜੈਸਾ ਹੁੰਦਾ ਹੈ। ਪੱਛ ਲਾ ਕੇ ਨਾਲ ਭਾਂਡਾ ਬੰਨ੍ਹ ਦਿੰਦੇ ਨੇ, ਬੂੰਦ ਬੂੰਦ ਤਾੜੀ ਨਿਕਲਦੀ ਰਹਿੰਦੀ ਹੈ ਔਰ ਜੈਸੇ ਭਾਂਡਾ ਭਰ ਜਾਂਦਾ ਹੈ ਉਹ ਉਤਾਰ ਕੇ ਦੂਜਾ ਲਾ ਦਿੰਦੇ ਨੇ। ਉਸ ਰਸ ਦੇ ਵਿੱਚ ਨਸ਼ਾ ਹੁੰਦਾ ਹੈ, ਮਿਠਾਸ ਉਸ ਦਰਖਤ ਦੇ ਵਿੱਚ ਇਤਨੀ ਜ਼ਿਆਦਾ ਹੁੰਦੀ ਹੈ, ਤਰਕ ਕੇ ਆਪਣੇ ਆਪ ਸ਼ਰਾਬ ਬਣ ਜਾਂਦੀ ਹੈ, ਨਸ਼ਾ ਬਣ ਜਾਂਦੀ ਹੈ। ਸ਼ਾਸਤਰਕਾਰ ਇਸ ਦਰਖਤ ਨੂੰ ਅਪਵਿੱਤਰ ਮੰਨਦੇ ਨੇ। ਰਵਿਦਾਸ ਨੇ ਉਸ ਦਾ ਜ਼ਿਕਰ ਕੀਤਾ, ਤਰ ਤਾਰ ਅਪਵਿੱਤਰ ਕਰ ਮਾਨੀਏ ਰੇ। ਪਹਿਲੀ ਕਰਤਾਰਪੁਰ ਸਾਹਿਬ ਦੀ ਬੀੜ ਜੋ ਭਾਈ ਗੁਰਦਾਸ ਜੀ ਨੇ ਲਿਖੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਾਈ, ਉਹ ਤਾੜੀ ਦੇ ਦਰਖਤ ਦੇ ਬਣੇ ਹੋਏ ਕਾਗਜ਼ ਦੀ, ਹੱਥ ਨਾਲ ਜੋ ਕਾਗਜ਼ ਬਣਿਆ, 4-5 ਬੰਦੇ ਮਿਲ ਕੇ ਹੀ ਪ੍ਰਕਾਸ਼ ਕਰ ਸਕਦੇ ਨੇ, ਇਕੱਲਾ ਬੰਦਾ ਨਹੀਂ, ਕਾਫੀ ਵਜ਼ਨ ਹੈ, ਅੰਦਾਜ਼ਨ 150 ਕਿਲੋ ਤੇ ਉਸ ਦਾ ਵਜ਼ਨ ਹੈ। ਕਿਸ ਤਰ੍ਹਾਂ ਕੋਈ ਪ੍ਰਕਾਸ਼ ਕਰੇਗਾ? ਇਕੱਲਾ ਨਹੀਂ ਕਰ ਸਕਦਾ। ਇੱਕ ਇੱਕ ਪੱਤਰੇ ਦਾ ਕਾਫੀ ਵਜ਼ਨ ਹੈ। ਹੁਣ ਚੂੰਕਿ ਬਿਰਧ ਹੋ ਗਈ ਹੈ, ਹੱਥ ਲਾਉਂਦਿਆਂ ਬੁਰਦੇ ਵੀ ਨੇ ਪੱਤਰੇ। ਤਰ ਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ।
ਹੂੰ
ਤਾੜੀ ਦਾ ਦਰਖਤ ਅਪਵਿੱਤਰ ਹੈ ਤੇ ਪ੍ਰਾਚੀਨ ਜ਼ਮਾਨੇ 'ਚ ਬਣਦਾ ਸੀ ਕਾਗਜ਼ ਤਾੜੀ ਦੇ ਦਰਖਤ ਤੋਂ। ਤੇ ਜਦ ਤਾੜੀ ਦਾ ਦਰਖਤ ਅਪਵਿੱਤਰ ਹੈ ਤੇ ਕਾਗਜ਼ ਕਿੱਥੋਂ ਪਵਿੱਤਰ ਹੋ ਗਿਆ? ਅਪਵਿੱਤਰ ਹੈ।
ਹੂੰ
ਅੱਜ ਕੱਲ੍ਹ ਬਾਂਸ ਤੋਂ ਬਣਦਾ ਹੈ, ਘਾਸ ਤੋਂ ਬਣਦਾ ਹੈ, ਲੱਕੜਾਂ ਤੋਂ ਬਣਦਾ ਹੈ, ਇਹ ਵੀ ਕੋਈ ਪੂਜਨੀਕ ਨਹੀਂ।
ਬਿਲਕੁਲ।
ਪਰ ਅੱਗੇ ਰਵਿਦਾਸ ਕਹਿੰਦੇ ਨੇ, ਭਗਤ ਭਗੌਤ ਲਿਖੀਏ ਤੈ ਉਪਰ ਪੂਜੀਏ ਕਰ ਨਮਸਕਾਰੰ। ਜਦ ਭਗਵਤ ਦਾ ਨਾਮ ਉਸ ਅਪਵਿੱਤਰ ਕਾਗਜ਼ ਤੇ ਲਿਖ ਦਿੱਤਾ ਜਾਂਦਾ ਹੈ, ਰਵਿਦਾਸ ਕਹਿੰਦੇ ਨੇ ਸਿਰ ਝੁਕ ਜਾਂਦਾ ਹੈ। ਕਾਗਜ਼ ਨੂੰ ਕੌਣ ਮੱਥਾ ਟੇਕਦਾ ਹੈ? ਪ੍ਰਭੂ ਦੇ ਨਾਮ ਨੂੰ ਮੱਥਾ ਟੇਕਿਆ ਜਾ ਰਿਹਾ ਹੈ। ਰਵਿਦਾਸ, ਮੈਂ ਕਿਹਾ ਤੁਹਾਨੂੰ ਕਿਸ ਨੇ ਕਹਿ ਦਿੱਤਾ ਸੀ ਕਾਗਜ਼ ਦੀ ਪੂਜਾ ਕਰਦੇ ਹਾਂ? ਅਖਬਾਰ ਪੜ੍ਹਦੇ ਹਾਂ, ਪਰੇ ਸੁੱਟ ਦਿੰਦੇ ਹਾਂ, ਕਾਗਜ਼ ਪੈਰਾਂ ਥੱਲੇ ਰੁਲਦਾ ਫਿਰਦਾ ਹੈ। ਤੁਹਾਨੂੰ ਮੈਂ ਕਿਹਾ ਕਿਸ ਨੇ ਕਿਹਾ ਸੀ ਕਾਗਜ਼ ਦੇ ਪੁਜਾਰੀ ਹਾਂ? 1430 ਸਫੇ ਦੀ ਬੀੜ ਹੋਵੇ, ਅੱਖਰ ਇੱਕ ਵੀ ਨਾ ਲਿਖਿਆ ਹੋਇਆ ਹੋਵੇ, ਭਾਵੇਂ ਸੋਨੇ ਦੀ ਪਾਲਕੀ 'ਚ ਪ੍ਰਕਾਸ਼ ਹੋਵੇ, ਸਿੱਖ ਸਜਦਾ ਨਹੀਂ ਕਰੇਗਾ, ਮੱਥਾ ਨਹੀਂ ਟੇਕੇਗਾ। ਤੁਹਾਨੂੰ ਮੈਂ ਕਿਹਾ ਕਿਸ ਨੇ ਕਹਿ ਦਿੱਤਾ ਹੈ ਕਿ ਸਿੱਖ ਕਾਗਜ਼ ਦਾ ਪੁਜਾਰੀ ਹੈ? ਸਿੱਖ ਉਸ ਜੋਤ ਦਾ ਪੁਜਾਰੀ ਹੈ ਜੋ ਅੱਖਰਾਂ ਦੇ ਵਿੱਚ ਹੈ।
ਹੂੰ
ਜੈਸੇ ਸਰੀਰ ਨੂੰ ਤੇ ਸਾਰੇ ਵੇਖ ਲੈਂਦੇ ਨੇ, ਮਨ ਨੂੰ ਮਨੁੱਖ ਖੁਦ ਮਹਿਸੂਸ ਕਰ ਲੈਂਦਾ ਹੈ, ਆਤਮਾ ਤੇ ਕੋਈ ਕੋਈ ਮਹਿਸੂਸ ਕਰਦਾ ਹੈ ਨਾ। ਤਨ ਮਾਂ ਹੈ, ਮਨ ਪਿਤਾ ਹੈ, ਆਤਮਾ ਤੇ ਗੁਰੂ ਹੈ, ਇਹ ਤੇ ਕੋਈ ਕੋਈ ਮਹਿਸੂਸ ਕਰਦਾ ਹੈ। ਜਣੇ ਖਣੇ ਦਾ ਕੰਮ ਨਹੀਂ ਹੈ। ਰੁਮਾਲੇ ਸਾਰੇ ਵੇਖ ਲੈਂਦੇ ਨੇ, ਪਾਲਕੀ ਸਾਰੇ ਵੇਖ ਲੈਂਦੇ ਨੇ। ਔਰ ਇਹ ਵੀ ਉਹਨਾਂ ਦੀ ਇੱਕ ਤਰਕ ਸੀ, ਇਹ ਤੁਹਾਡਾ ਗੁਰੂ ਹੈ, ਬਾਜ਼ਾਰ ਮਾਈ ਸੇਵਾ 150, 500, 400 ਚ ਵਿਕਦਾ ਹੈ, ਇਹ ਤੁਹਾਡਾ ਗੁਰੂ ਹੈ। ਇਹਦਾ ਵੀ ਮੈਂ ਜਵਾਬ ਦਿੱਤਾ ਸੀ। ਮੈਂ ਕਿ 400 ਰੁਪਏ ਕਾਗਜ਼ ਦੀ ਕੀਮਤ ਹੈ, ਬਸਤਰਾਂ ਦੀ ਕੀਮਤ ਹੈ, ਕੱਪੜਿਆਂ ਦੀ ਕੀਮਤ ਹੈ। ਇਹ ਤੁਹਾਨੂੰ ਕਿਸ ਨੇ ਕਹਿ ਦਿੱਤਾ ਹੈ ਗੁਰੂ ਦੀ ਕੀਮਤ ਹੈ? ਕੱਪੜੇ ਦੀ ਕੀਮਤ ਤੇ ਹੋਵੇਗੀ, ਪੈਰਾਂ ਦੀ ਜੁੱਤੀਆਂ ਦੀ ਕੀਮਤ ਤੇ ਹੋਵੇਗੀ, ਸਿਰ ਤੇ ਪੱਗ ਬੰਨੀ ਹੈ, ਪੱਗ ਦੀ ਕੀਮਤ ਤੇ ਹੋਵੇਗੀ। ਇਹ ਕਾਗਜ਼ ਦੀ ਕੀਮਤ ਹੈ। ਕੱਪੜੇ ਪੁਰਾਣੇ ਹੋ ਜਾਂਦੇ ਨੇ, ਬਦਲ ਦਿੰਦੇ ਪੈਂਦੇ ਨੇ। ਅੱਖਰਾਂ ਦੇ ਜੋ ਰੱਬੀ ਜੋਤ ਹੈ, ਇਹਦੀ ਕੋਈ ਕੀਮਤ ਨਹੀਂ। ਦੁਨੀਆ ਦੀ ਸਾਰੀ ਦੌਲਤ ਕਦਮਾਂ ਤੇ ਰੱਖੀ ਜਾ ਸਕਦੀ ਹੈ। ਮੈਂ ਕਿਹਾ ਸੀ ਤੇ ਉਹਨਾਂ ਅੱਖਰਾਂ ਦੇ ਪੁਜਾਰੀਆਂ ਜਿਨ੍ਹਾਂ ਦੇ ਚ ਰੱਬੀ ਜੋਤ ਹੈ। 4 ਦਿਨਾਂ ਬਾਅਦ ਫਿਰ ਮੇਰੇ ਕੋਲ ਆਏ ਸਨ, ਮੈਨੂੰ ਅਜੇ ਤੱਕ ਯਾਦ ਹੈ। 1, 2, 3 ਨਵੰਬਰ ਨੂੰ ਸਾਲਾਨਾ ਮੇਲਾ ਲੱਗਦਾ ਨਿਰੰਕਾਰੀਆਂ ਦਾ ਦਿੱਲੀ ਦੇ ਵਿੱਚ। ਹੁਣ ਤੇ ਆਪਣੇ ਪ੍ਰਚਾਰ ਦੇ ਰਾਹੀਂ ਉਹ ਇਤਨੇ ਵੱਧ ਗਏ ਨੇ ਕਿ ਕਮ ਸੇ ਕਮ 20-25 ਲੱਖ ਦਾ ਇਕੱਠ ਹੁੰਦਾ ਹੈ। ਦਿੱਲੀ ਦੇ ਵਿੱਚ ਇੰਨਾ ਇਕੱਠ ਹੋਰ ਕਿਧਰੇ ਵੀ ਨਹੀਂ ਆਉਂਦਾ। ਔਰ ਸਭ ਤੋਂ ਵੱਡੀ ਜਗ੍ਹਾ ਇਹਨਾਂ ਕੋਲ ਹੈ ਜਮਨਾ ਦੇ ਕੰਢੇ, ਜੀਟੀ ਰੋਡ ਤੇ। ਕਮ ਸੇ ਕਮ ਦਿੱਲੀ ਜੈਸੇ ਸ਼ਹਿਰ ਦੇ ਵਿੱਚ ਉਹਨਾਂ ਕੋਲੋਂ ਜਗ੍ਹਾ 100 ਏਕੜ ਤੋਂ ਤੇ ਜ਼ਿਆਦਾ ਹੈ। ਉਹ ਸਭ ਭਰੀ ਪਈ ਹੁੰਦੀ ਹੈ, ਬੜਾ ਭਾਰੀ ਇਕੱਠ। 4-5 ਦਿਨਾਂ ਬਾਅਦ ਉਦੋਂ ਮੇਰੇ ਕੋਲ ਆਏ ਸਨ, ਕਹਿਣ ਲੱਗੇ ਗਿਆਨੀ ਜੀ ਅੱਜ 10 ਵਜੇ ਟੀਵੀ ਜ਼ਰੂਰ ਦੇਖਣਾ ਤੁਸੀਂ, ਦਿੱਲੀ ਦੂਰਦਰਸ਼ਨ ਤੇ ਤੁਸੀਂ ਇੱਕ ਦ੍ਰਿਸ਼ ਦੇਖੋਗੇ। ਮੈਂ ਕਿਹਾ ਕੀ ਦੇਖਾਂਗੇ, 10 ਵਜੇ ਕੀ ਆਵੇਗਾ ਟੀਵੀ ਤੇ? ਕਹਿਣ ਲੱਗੇ ਸਾਡੇ ਗੁਰੂ ਨੂੰ ਅੱਜ ਨੋਟਾਂ ਨਾਲ ਤੋਲਿਆ ਜਾਣਾ ਹੈ, ਦੇਖਣਾ ਤੁਸੀਂ, ਤੁਹਾਨੂੰ ਸਾਡੇ ਗੁਰੂ ਦੀ ਅਜ਼ਮਤ ਦਾ ਪਤਾ ਚੱਲੇਗਾ, ਮਹਿਮਾ ਦਾ ਪਤਾ ਚੱਲੇਗਾ। ਗੱਲਬਾਤ ਕਰਦੇ ਪਰ ਉੱਠ ਕੇ ਚਲੇ ਗਏ, ਇੱਕਦਮ ਭੱਜੇ। ਵਾਕਈ ਦੂਸਰੇ ਦਿਨ ਮੈਂ ਦੇਖਿਆ ਤਰਾਜ਼ੂ ਸੀ, ਇੱਕ ਦੇ ਚੋਂ ਆਪ ਬੈਠਾ, ਦੂਜੇ ਚ ਨੋਟ ਰੱਖੇ ਗਏ, ਕਰੰਸੀ ਨੋਟ। ਔਰ ਇਹ ਸਾਰੇ ਭਾਰਤ ਦੇ ਇਹ ਪ੍ਰੋਗਰਾਮ ਟੈਲੀਕਾਸਟ ਹੋਇਆ, ਦਿਖਾਇਆ ਗਿਆ। ਪ੍ਰਚਾਰ ਕਰਨ ਦਾ ਉਹਨਾਂ ਦਾ ਇੱਕ ਢੰਗ।
ਦੂਜੇ ਦਿਨ ਆ ਗਏ, ਉਦੋਂ ਤੇ ਇੱਕਦਮ ਉੱਠ ਕੇ ਚਲੇ ਗਏ। ਕਹਿਣ ਲੱਗੇ, ਗਿਆਨੀ ਜੀ ਦੇਖਿਆ ਸੀ? ਮੈਂ ਕਿਹਾ, ਤੁਸੀਂ ਕਿਹਾ ਸੀ ਤੇ ਫਿਰ ਮੈਂ ਦੇਖਿਆ। ਕਹਿਣ ਲੱਗੇ, ਹੁਣ ਤੇ ਤੁਹਾਨੂੰ ਸਾਡੀ ਗੁਰੂ ਦੀ ਅਜ਼ਮਤ ਦਾ ਪਤਾ ਚੱਲਿਆ ਨਾ, ਸਾਡੇ ਗੁਰੂ ਨੂੰ ਨੋਟਾਂ ਨਾਲ ਤੋਲਿਆ ਗਿਆ। ਮੈਂ ਕਿਹਾ, ਪਹਿਲੇ ਮੈਨੂੰ ਦੱਸੋ, ਇਹ ਜਿਹੜੀ ਤੁਲਾ ਹੈ, ਇਹ ਜਿਹੜੀ ਤਰਾਜ਼ੂ ਹੈ, ਇਹ ਆਲਮੇ ਵਜੂਦ ਵਿੱਚ ਕਿਉਂ ਆਈ ਹੈ? ਬਹੁਤ ਲੰਬਾ ਸਮਾਂ ਨਹੀਂ ਹੋਇਆ। ਮੈਂ ਕਿਹਾ, ਇਸ ਤੋਂ ਪਹਿਲੇ ਵਸਤੂਆਂ ਦੇ ਬਦਲੇ ਵਸਤੂਆਂ ਦਿੱਤੀਆਂ ਜਾਂਦੀਆਂ ਸਨ। ਮੈਂ ਕਿਹਾ, ਮੈਨੂੰ ਹੀ ਯਾਦ ਹੈ, ਸੰਨ 46 47, ਮੈਂ ਪਿੱਛੋਂ ਪਾਕਿਸਤਾਨ ਚੋਂ ਆਇਆ, ਮੈਨੂੰ ਯਾਦ ਹੈ ਅਫਗਾਨਿਸਤਾਨ ਤੋਂ ਪਠਾਨ ਲੋਕ ਆਉਂਦੇ ਸਨ, ਡਰਾਈ ਫਰੂਟ ਵੇਚਦੇ ਸਨ ਸਾਡੇ ਇਲਾਕੇ 'ਚ। ਅਸੀਂ ਇੱਕ ਛਾਬੇ ਦੇ 'ਚ, ਇੱਕ ਪਲੜੇ ਦੇ 'ਚ ਚਣੇ ਦੇ ਦਿੰਦੇ ਸੀ, ਕਣਕ, ਦੂਜੇ 'ਚੋਂ ਬਦਾਮ ਤੋਲ ਕੇ ਦੇ ਦਿੰਦੇ ਸਨ। ਪੈਸਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਸੀ। ਹੁਣ ਵੀ Punjab ਦੇ ਪਿੰਡਾਂ 'ਚ ਤੇ ਯੂਪੀ ਦੇ ਪਿੰਡਾਂ 'ਚ ਚੱਲਦਾ। ਅਸੀਂ ਮਕਈ ਦੇ ਦਿੰਦੇ ਸੀ, ਉਹ ਸਾਨੂੰ ਅਖਰੋਟ ਦੇ ਦਿੰਦੇ ਸਨ। ਤੇ ਫਿਰ ਐਸਾ ਵੀ ਆਉਂਦਾ ਸੀ, ਤਿੰਨ ਬੱਕਰੀਆਂ ਦੇ ਦਿਓ, ਇੱਕ ਗਊ ਲੈ ਲਓ, ਦੋ ਗਊਆਂ ਦੇ ਦਿਓ, ਇੱਕ ਮੱਝ ਲੈ ਲਓ, ਦੋ ਮੱਝਾਂ ਦੇ ਦਿਓ, ਇੱਕ ਊਠ ਲੈ ਲਓ, ਔਰ ਦੋ ਊਠ ਦੇ ਦਿਓ, ਇੱਕ ਇਰਾਕੀ ਘੋੜਾ ਲੈ ਲਓ। ਇਸ ਤਰ੍ਹਾਂ ਸੀ, ਇਸ ਤਰ੍ਹਾਂ ਹੁੰਦਾ ਸੀ, ਵਸਤੂਆਂ ਦੇ ਬਦਲੇ ਵਸਤੂਆਂ।
ਦੋਸਤੋ, ਰਾਧਾ ਸੁਆਮੀ ਤੇ ਜਦੋਂ ਵੀ ਵੀਡੀਓ ਪਾਈਏ ਤੇ ਰਾਧਾ ਸੁਆਮੀ ਦੇ ਜਿਹੜੇ ਫਾਲੋਅਰ ਆ, ਉਹਨਾਂ ਨੂੰ ਮੰਨਣ ਵਾਲੇ ਆ ਵੀਰੋ, ਉਹ ਇਸ ਚੀਜ਼ ਦੇ ਮੰਨਦੇ ਨਹੀਂ ਆ, ਦਲਾਇਲ ਨਹੀਂ ਸੁਣਦੇ। ਸੰਤ ਮਸਕੀਨ ਨੂੰ ਕਹਿੰਦੇ ਕਹਾਣੀਆਂ ਬਣਾਈਆਂ। ਲੇਕਿਨ ਅੱਜ ਸੰਤ ਮਸਕੀਨ ਨੇ ਇੱਕ ਵਾਕਿਆ ਦੱਸ ਦਿੱਤਾ ਵੈ ਕਿ ਰਾਧਾ ਸੁਆਮੀ ਕਿਸ ਤਰ੍ਹਾਂ ਸੰਤ ਮਸਕੀਨ ਦੇ ਦਲਾਇਲ ਸੁਣ ਕੇ ਭੱਜ ਗਏ, ਕਿਸ ਤਰ੍ਹਾਂ ਜਦੋਂ ਸੰਤ ਮਸਕੀਨ ਨੇ ਉਹਨਾਂ ਨੂੰ ਜਵਾਬ ਦਿੱਤਾ, ਦਲਾਇਲ ਦੇ ਨਾਲ ਜਵਾਬ ਦਿੱਤਾ, ਤੇ ਫਿਰ ਉਹਨਾਂ ਦੀ ਬੋਲਤੀ ਬੰਦ ਹੋ ਗਈ। ਫਿਰ ਉਹ ਕਿਸ ਤਰ੍ਹਾਂ ਦੇ ਹੱਥਕੰਡੇ ਅਪਣਾਉਣ ਲੱਗ ਪਏ, ਕਿਸ ਤਰ੍ਹਾਂ ਉਹਨਾਂ ਨੇ ਸਾਜ਼ਿਸ਼ਾਂ ਕੀਤੀਆਂ ਤੇ ਕਿਸ ਤਰ੍ਹਾਂ ਸੰਤ ਮਸਕੀਨ ਦੇ ਖਿਲਾਫ ਕੇਸ ਕੀਤੇ, ਬਦਨਾਮ ਕੀਤਾ, ਪੂਰਾ ਆਪਣਾ ਉਹਨਾਂ ਨੇ ਢਿੱਲ ਲਾ ਲਿਆ, ਡਰਾਇਆ ਵੀ, ਧਮਕਾਇਆ ਵੀ, ਹਰ ਆਪਣੀ ਉਹਨਾਂ ਨੇ ਕੋਸ਼ਿਸ਼ ਕੀਤੀ। ਵੀਰੋ, ਅਸਲ ਦੇ ਵਿੱਚ ਗੱਲ ਇਹ ਹੈ ਕਿ ਜਿਹੜਾ ਮੈਨੂੰ ਅੱਜ ਸਮਝ ਲੱਗਾ ਕਿ ਵੀਰੋ ਦੇਖੋ, ਕਿਸੇ ਵੀ ਧਰਮ ਦੇ ਮੰਨਣੇ ਵਾਲੇ ਫੋਲੋਅਰ ਹੈ, ਮੰਨਣੇ ਵਾਲੇ ਹੈ, ਉਹ ਅਸਲ ਦੇ ਵਿੱਚ ਉਹ ਆਪਣੇ ਧਰਮ, ਜਿਹੜੇ ਉਹਨਾਂ ਦੇ ਗੁਰੂ ਸਾਹਿਬਾਨ ਜਿਹੜਾ ਉਹਨਾਂ ਨੂੰ ਹੁਕਮ ਦਿੱਤਾ ਜਾਂਦਾ ਵੈ, ਉਹ ਉਸ ਦੀ ਪੈਰਵੀ ਕਰਦੇ ਹੈ। ਹੁਣ ਉਹ ਸ਼ਬਦ ਅਗਰ ਕੋਈ ਆਮ ਬੰਦਾ ਵੀ ਬੋਲੇਗਾ ਤਾਂ ਉਸ ਬੰਦੇ ਨੂੰ ਵੀ ਰਿਸਪੈਕਟ, ਇੱਜ਼ਤ, ਸਨਮਾਨ ਦੇਣਗੇ। ਹੁਣ ਇਹਦਾ ਇਹ ਮਤਲਬ ਨਹੀਂ ਹੈ ਕਿ ਇੱਕ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਰਿਹਾ ਹੋਵੇ ਤੇ ਉਹਨੂੰ ਹੀ ਗੁਰੂ ਮੰਨਿਆ ਜਾਵੇ। ਨਹੀਂ ਵੀਰੋ, ਇਹ ਗੱਲ ਦੇ ਅੰਦਰ ਥੋੜਾ ਜਿਹਾ ਅੰਤਰ ਹੈ ਜਿਹਨੂੰ ਸਮਝਣੇ ਦੀ ਜ਼ਰੂਰਤ ਹੈ। ਸੰਤ ਮਸਕੀਨ ਨੇ ਬਹੁਤ ਪਿਆਰੇ ਅੰਦਾਜ਼ ਦੇ ਨਾਲ ਦਲਾਇਲ ਦਿੱਤੇ, ਸਮਝਾਇਆ ਤੇ ਇਹ ਵਾਕਿਆ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਕਿ ਰਾਧਾ ਸਵਾਮੀਆਂ ਨੂੰ ਅੰਨ੍ਹੇਵਾਹ ਮੰਨਦੇ ਆ। ਵੀਰੋ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਰਾਧਾ ਸਵਾਮੀ ਜਿਹੜੇ ਹੈ ਉਹ ਸਿੱਖ ਇਜ਼ਮ ਦਾ ਭਲਾ ਕਰ ਰਹੇ ਹੈ, ਸਿੱਖ ਇਜ਼ਮ ਵਾਸਤੇ ਚੰਗਾ ਕੰਮ ਕਰ ਰਹੇ ਹੈ ਜਾਂ ਕਿ ਨਹੀਂ? ਤੁਹਾਡੀ ਕੀ ਉਹਨਾਂ ਦੇ ਬਾਰੇ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।